ਆਏ ਹਾਂ ਅਸੀਂ ਸਾਡੇ ਮਾਈਨਰ ਤੇ। ਇਹ ਹੈਗਾ ਮਾਈਨਰ, ਤੁਸੀਂ ਦੇਖ ਸਕਦੇ ਹੋ ਛੋਟਾ ਮਾਈਨਰ, ਤੇ ਇਹਦੇ ਤੇ ਪਾਣੀ ਪਿਆ ਥੋੜ੍ਹਾ ਜਿਹਾ। ਤੇ ਆਹ ਹੈਗੀ ਮੱਛੀ, ਇਹ ਮੱਛੀ ਮੈਨੂੰ ਲੱਗਦੀ ਵੀ ਵਿਚਾਰੀ ਮਰ ਗਈ ਹੈ ਤੇ ਪਾਣੀ ਦੇ ਵਿੱਚ ਪਈ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਸਾਡਾ ਮੋਗਾ ਨਹਿਰ ਤੇ ਬਹੁਤ ਵਾਲੀ ਮਿੱਟੀ ਆਈ ਖੜੀ ਹੈ ਨੇ। ਤੁਸੀਂ ਦੇਖ ਸਕਦੇ ਹੋ ਸਾਡੇ ਨਹਿਰ ਤੇ ਬਹੁਤ ਜ਼ਿਆਦਾ ਮਿੱਟੀ ਹੈਗੀ ਤੇ ਮਿੱਟੀ ਕੋਈ ਕੱਢਦਾ ਨਹੀਂ ਅੱਗੇ। ਹੁਣ ਮਿੱਟੀ ਤਾਂ ਆਣੀ ਹੈ, ਫਿਰ ਮਿੱਟੀ ਤਾਂ ਆ ਗਈ। ਆਹ ਸਾਡਾ ਮੋਗਾ, ਤੇ ਤੁਸੀਂ ਇਹਨੂੰ ਕੀ ਕਹਿ ਸਕਦੇ ਹੋ ਵੀ ਮੋਗਾ ਹੈ ਕਿ ਕੀ ਚੀਜ਼ ਹੈ? ਆਹ ਹੈਗਾ ਮੋਗਾ ਤੇ ਆਹ ਤੁਸੀਂ ਦੇਖ ਸਕਦੇ ਹੋ ਇਹ ਬੋਰਡ ਲੱਗਿਆ ਸਾਡਾ, ਇਹ ਲੱਗਿਆ ਬੋਰਡ। ਤੇ ਇਹ ਕੁਛ ਬਾਈ ਆਏ ਨੇ ਖਾਲਾ ਕੱਢਣ ਨੂੰ, ਖਾਲੇ 'ਚ ਬਾਹਲੀ ਮਿੱਟੀ ਹੈਗੀ, ਤਾਂ ਕਰਕੇ ਦੇਖੀ ਜਾਂਦੇ ਆ ਵੀ ਕਿਵੇਂ ਕਰੀਏ, ਕੱਢੀਏ ਕਿ ਨਾ ਕੱਢੀਏ। ਜੇ ਨਾ ਕੱਢਣਗੇ ਫਿਰ ਤਾਂ ਖਾਲਾ ਟੁੱਟ ਜੂਗਾ, ਕੱਢਣੀ ਪਊਗੀ ਮਿੱਟੀ ਤਾਂ। ਆਹ ਦੇਖੋ, ਆ ਜਾਂਦੇ ਕਹੀ ਚੱਕ ਕੇ ਇੱਧਰ, ਆਹ ਦੇਖੋ। ਹਾਂ, ਆਹ ਸਕੀਮਾਂ ਜੀ ਕਰੀ ਜਾਂਦੇ ਆ। ਆਹ ਹੈਗਾ ਅੰਕਲ, ਇਹ ਜਾਂਦਾ ਹੁਣ ਖਾਲਾ ਕੱਢਣ ਨੂੰ, ਕਹਿੰਦੇ ਵੀ ਕੱਢ ਦਈਏ, ਟੱਕ ਤਾਂ ਕੱਢਣਾ ਪਊਗਾ। ਤੇ ਆ ਜਾਂਦਾ ਉਹਦਾ ਬਾਈ ਮੁੰਡਾ, ਛੋਟਾ ਮੁੰਡਾ, ਉਹ ਬਾਈ ਗਿਆਨੀ ਅੱਗੇ, ਉਹ ਗਿਆਨੀ ਅੱਗੇ ਜਾਂਦਾ ਹੈ ਤੇ ਉਹਦਾ ਟੱਕ ਅੱਗੇ ਹੈਗਾ। ਆਹ ਤੁਸੀਂ ਦੇਖ ਸਕਦੇ ਹੋ। ਤੇ ਇਹ ਸਾਡਾ ਖਾਲਾ ਵੀ ਇੱਥੇ ਅਸੀਂ ਪਾਣੀ ਕਈ ਵਾਰ ਆਊਟ ਛੱਡਦੇ ਹਾਂ ਤਾਂ ਆਊਟ ਨੱਕਾ ਕੱਢਿਆ ਹੋਇਆ, ਇਹ ਹੁਣ ਨੱਕਾ ਬੰਦ ਹੈ। ਕਈ ਵਾਰ ਗਰਮੀਆਂ ਦੇ ਟਾਈਮ 'ਤੇ ਅੱਗੇ ਖਾਲਾ ਮਿੱਟੀ ਤੋਂ ਪੂਰਾ ਬੁਰਿਆ ਜਾਂਦਾ, ਤਾਂ ਕਰਕੇ ਅਸੀਂ ਇੱਥੋਂ ਖੋਲ੍ਹ ਦਿੰਦੇ ਹਾਂ ਅਤੇ ਇਹ ਪਾਣੀ ਚੱਲਦਾ ਰਹਿੰਦਾ। ਅਤੇ ਆਊਟ ਨੱਕਾ ਹੈਗਾ, ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਚੱਲਦਾ ਰਹਿੰਦਾ। ਆਹ ਦੇਖੋ ਕਿੰਨਾ ਸੋਹਣਾ ਇੱਥੇ ਉਹ ਤਲਾਅ ਜਿਹਾ ਬਣਿਆ। ਆ ਜਾਓ ਅੱਗੇ ਚੱਲੀਏ, ਤੁਹਾਨੂੰ ਦਿਖਾਉਣਾ ਬਈ ਇਹ ਖਾਲੇ ਦੀ ਬਹੁਤ ਮਾੜੀ ਹਾਲਤ ਹੈ, ਯਾਨੀ ਬਾਹਲੀ। ਆਹ ਦੇਖੋ ਤੁਸੀਂ, ਆਹ ਬਾਈ ਕੱਢਦਾ ਪਿਆ ਮਿੱਟੀ ਤੇ ਆਹ ਗਿਆਨੀ ਬਾਈ ਹੁਣ ਇਹ ਕਹਿੰਦਾ ਮੈਂ ਕੱਢਦਾ, ਤੂੰ ਹੌਲੀ ਕੱਢਦਾ, ਮੈਂ ਤੇਜ਼ ਕੱਢੂੰਗਾ ਮਿੱਟੀ। ਆਹ ਲੱਗੇ ਆ ਕੱਢਣ ਨੂੰ, ਆਹ ਬਾਈ ਕੱਢਦੇ ਆ। ਤੇ ਇਹ ਖਾਲਾ, ਇਹ ਸਾਡੇ ਫੱਟੀ ਇਹ ਟੁੱਟੀ ਹੋਈ ਹੈ, ਫੁੱਟੀ ਜੀ, ਇਹ ਫੱਟੀ ਜਮਾਂ ਗਈ ਹੋਈ ਹੈ ਸਾਡੇ ਖਾਲੇ ਦੀ। ਇਹ ਮਾੜੀ ਮੋਟੀ ਸਹੀ ਕਰਕੇ ਇਹਨੂੰ ਪੱਲੜ ਪੁੱਲੜ ਲਾ ਕੇ ਮਸਾਂ ਟਾਈਮ ਪਾਸ ਜਿਹਾ ਕਰਿਆ। ਤੇ ਆਹ ਸਾਗ ਚਾਵੜੀ ਤੇ ਇਹ ਹੈਗਾ ਮੈਨ ਖਾਲਾ। ਮੈਨ ਖਾਲੇ ਤੇ ਆਹ ਟੱਕ ਮੈਂ ਕੱਢਤਾ, ਪਾਣੀ ਦੀ ਬੋਤਲ ਪਈ ਹੈ, ਪਾਣੀ ਪੀਣਾ ਤਾਂ ਵੀ ਆ ਰਿਹਾ, ਪਾਣੀ ਪੀਣਾ ਤਾਂ ਪਾਣੀ ਤੁਸੀਂ ਪੀ ਸਕਦੇ ਹੋ, ਠੰਡਾ ਪਾਣੀ ਹੈ ਫਰਿੱਜ ਦਾ। ਤੇ ਮਿੱਟੀ ਵੇਖ ਸਕਦੇ ਹੋ ਤੁਸੀਂ, ਇੰਨਾ ਹੁਣ ਬਹੁਤ ਬਾਹਲੀ ਮਿੱਟੀ ਆ ਗਈ ਹੈ, ਦੇਖ ਸਕਦੇ ਹੋ। ਆਹ ਰੇਤਾ ਹੈਗਾ ਜਿਹੜਾ ਆਪਣਾ ਗੰਗਾ ਨਗਰ ਸਾਈਡ 'ਚ ਹੈਗਾ, ਇਹ ਤੇ ਪਲਸਤਰ ਵੀ ਕਰ ਸਕਦੇ ਹਾਂ ਆਪਾਂ। ਮਿੱਟਾ ਆਪਣੇ ਰੇਤਾ ਬਹੁਤ ਸੋਹਣਾ ਹੈਗਾ। ਲੱਕੜ ਵਿਚਾਰੇ ਸੁੱਕ ਗਏ ਇੱਧਰ ਯਾਰ ਬਾਈ, ਤੁਸੀਂ ਦੇਖ ਸਕਦੇ ਹੋ ਲੱਕੜ ਜਮਾਂ ਸੁੱਕ ਗਏ। ਇੱਥੇ ਵਾਲੇ ਪਤਾ ਨਹੀਂ ਲੱਕੜ ਪਤਾ ਨਹੀਂ ਸੁੱਕ ਗਏ, ਇੱਧਰ ਹਰੇ ਖੜੇ ਆ, ਦੇਖ ਸਕਦੇ ਹੋ ਤੁਸੀਂ ਇੱਧਰ।
ਤੇ ਆਹ ਟੱਕ ਕੋਈ ਕੱਢ ਕੇ ਗਿਆ ਹੈ ਤੇ ਸਾਡੇ ਖਾਲੇ ਦੇ ਬੁਰਾ ਹਾਲਾਤ ਹੈ, ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਤੇ ਜ਼ਰੂਰ ਦੱਸਿਓ ਤੇ ਸ਼ੇਅਰ ਕਰਿਓ, ਲਾਈਕ ਕਰਿਓ। ਤੇ ਸਾਡਾ ਬਲੌਗ ਹੁਣ ਪੂਰਾ ਹੋਣ ਲੱਗਿਆ। ਤੇ ਆਹ ਵੇਖੋ, ਆਹ ਕਿੱਕਰ ਕਿੰਨਾ ਸੋਹਣਾ ਬਈ, ਛੱਤਰੀ ਬਣੀ ਹੋਈ ਕਿੱਕਰ ਦੀ ਪੂਰੀ। ਹੈ ਨਾ, ਕਿੱਕਰ ਦੇਖਿਆ ਹੈ ਤੁਸੀਂ? ਕੋਈ ਨਹੀਂ। ਆਹ ਦੇਖ ਸਕਦੇ ਹੋ ਤੁਸੀਂ ਕਿੱਕਰ ਹੈਗਾ। ਚਲੋ ਕੋਈ ਨਹੀਂ। ਤੇ ਹੋਰ ਸੁਣਾਓ, ਕੀ ਹਾਲ ਹੈ ਤੁਹਾਡਾ? ਤੇ ਮੇਰਾ ਫੋਟੋ ਤੁਹਾਨੂੰ ਦਿਖਾਇਆ ਨਹੀਂ, ਮੈਂ ਦਿਖਾਉਣਾ ਤੁਹਾਨੂੰ ਫੋਟੋ। ਮੇਰਾ ਖਾਲਾ ਤੁਸੀਂ ਦੇਖ ਸਕਦੇ ਹੋ।